ਕਾਂਗਰਸ ਦਾ ਅਧਿਅਕਸ਼ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਟਾਲਾ 'ਚ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵਿਰੁੱਧ BJP ਨੇ ਕੀਤਾ ਰੋਸ ਪ੍ਰਦਰਸ਼ਨ ਅਤੇ ਰਾਜਾ ਵੜਿੰਗ ਦਾ ਫੂਕਿਆ ਪੁਤਲਾ। ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਨੇ ਰਾਜਾ ਵੜਿੰਗ ਉੱਪਰ ਸਾਧੇ ਤਿੱਖੇ ਨਿਸ਼ਾਨੇ। ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਰਾਜਾ ਵੜਿੰਗ ਵੱਲੋਂ ਸਾਬਕਾ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਵਿਰੁੱਧ ਅਪਸ਼ਬਦ ਬੋਲਣ ਨੂੰ ਲੈ ਕੇ BJP ਵੱਲੋਂ ਬਟਾਲਾ 'ਚ ਜ਼ਿਲ੍ਹਾ ਪ੍ਰਧਾਨ ਹੀਰਾ ਵਾਲੀਆ ਦੀ ਅਗਵਾਈ 'ਚ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਰਾਜਾ ਵੜਿੰਗ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਹੀਰਾ ਵਾਲੀਆ ਨੇ ਬੋਲਦਿਆਂ ਕਿਹਾ ਕਿ ਰਾਜਾ ਵੜਿੰਗ ਵੱਲੋਂ ਬੂਟਾ ਸਿੰਘ ਦੇ ਵਿਰੁੱਧ ਜੋ ਅਪਸ਼ਬਦ ਬੋਲੇ ਗਏ ਹਨ, ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਇੱਕ ਪਾਸੇ ਤਾਂ ਕਾਂਗਰਸ ਧਰਮ ਨਿਰਪੱਖਤਾ ਦੀ ਗੱਲ ਕਰਦੀ ਹੈ, ਪਰ ਦੂਜੇ ਪਾਸੇ ਛੋਟੀਆਂ ਜਾਤਾਂ ਨੂੰ ਲੈ ਕੇ ਉਹਨਾਂ ਵਿਰੁੱਧ ਅਪਸ਼ਬਦ ਬੋਲੇ ਜਾਂਦੇ ਹਨ। ਦਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ ਬਟਾਲਾ ਤੋਂ।
ਇਹ ਕਾਂਗਰਸ ਪਾਰਟੀ ਦੇ ਅਧਿਅਕਸ਼ ਰਾਜਾ ਵੜਿੰਗ ਦਾ ਪੁਤਲਾ ਫੂਕ ਰਹੇ ਆ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਬਟਾਲਾ ਵੱਲੋਂ, ਜੋ ਇਸ ਨੇ ਜਾਤੀ ਸੂਚਕ ਲਫ਼ਜ਼ ਸਰਦਾਰ ਬੂਟਾ ਸਿੰਘ, ਜੋ ਸਾਡੇ ਗ੍ਰਹਿ ਮੰਤਰੀ ਰਹੇ ਨੇ ਹਿੰਦੁਸਤਾਨ ਦੇ, ਉਹਨਾਂ ਦੇ ਅਪਸ਼ਬਦ ਨੇ ਬਦਲੇ ਨੇ। ਉਹ ਇੱਕ ਮਜ਼੍ਹਬੀ ਜਾਤੀ ਦੇ ਨਾਲ ਸੰਬੰਧ ਰੱਖਦੇ ਸਨ ਔਰ ਉਹ ਸਾਡੇ ਸਤਿਕਾਰਯੋਗ ਸਨ ਔਰ ਇਹਨਾਂ ਦਾ ਫਰਜ਼ ਨਹੀਂ ਬਣਦਾ ਕਿ ਕਿਸੇ ਦੇ ਪ੍ਰਤੀ ਅਭੱਦਰ ਲਫ਼ਜ਼ ਬਦਲਣੇ ਜਾਂ ਜਾਤੀ ਸੂਚਕ ਲਫ਼ਜ਼ ਬੋਲਣੇ ਜਾਂ ਉਹਨਾਂ ਦੀ ਦੇਹ ਕਾਇਆ ਦੇ ਸੰਬੰਧ ਵਿੱਚ ਕੋਈ ਗਲਤ ਸ਼ਬਦਾਵਲੀ ਵਰਤਣੀ। ਸੋ ਮੈਂ ਘੋਰ ਨਿੰਦਾ ਕਰਦਾ ਔਰ ਸਖਤ ਲਫ਼ਜ਼ਾਂ ਵਿੱਚ ਨਿਖੇਧੀ ਕਰਦਾ ਰਾਜਾ ਵੜਿੰਗ ਦੀ, ਜੋ ਕਾਂਗਰਸ ਪਾਰਟੀ ਦੇ ਅਧਿਅਕਸ਼ ਨੇ ਔਰ ਮੈਂਬਰ ਪਾਰਲੀਮੈਂਟ ਨੇ। ਮੈਂ ਇਸ ਤੋਂ ਮਾੜੀ ਲਫ਼ਜ਼ ਨਹੀਂ ਸਮਝਦਾ ਜੋ ਉਹਨਾਂ ਨੇ ਸ਼ਬਦਾਵਲੀ ਕੱਲ ਵਰਤੀ ਆ। ਸੋ ਉਸ ਸਬੰਧ ਵਿੱਚ ਜਿਹੜੀ ਸਰਦਾਰ ਬੂਟਾ ਸਿੰਘ ਦੇ ਬਾਰੇ ਇਹਨਾਂ ਨੇ ਵਰਤੀ ਹੈ ਸ਼ਬਦਾਵਲੀ, ਉਹਦੀ ਮੈਂ ਘੋਰ ਨਿੰਦਾ ਕਰਦਾ। ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਬਟਾਲਾ ਵੱਲੋਂ ਅਸੀਂ ਉਹਨਾਂ ਦਾ ਪੁਤਲਾ ਫੂਕਦੇ ਹਾਂ ਕਾਂਗਰਸ ਪਾਰਟੀ ਦੇ ਪ੍ਰਧਾਨ ਦਾ ਔਰ ਉਹਨਾਂ ਦੀ ਮੁਰਦਾਬਾਦ ਕਰਦੇ ਹਾਂ ਔਰ ਡਟ ਕੇ ਨਿਖੇਧੀ ਕਰਦੇ ਹਾਂ। ਸਾਰੇ ਜਾਣੇ ਅਸੀਂ ਉਹਨਾਂ ਦੇ ਖਿਲਾਫ ਹਾਂ। ਰਾਜਾ ਵੜਿੰਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਾ ਵੜਿੰਗ ਮੁਰਦਾਬਾਦ।